ਜੀ ਸਾਰੇ ਵੀਰਾਂ ਨੂੰ। ਵੀਰ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਦਇਆ ਸਾਰੰਗੜਾ। ਇੱਕ ਨਾ ਬੇਨਤੀ ਕਰਨੀ ਆ ਵੀਰਾਂ ਨੂੰ ਵੀ ਸਾਡੇ ਪਿੰਡ 10 ਤਰੀਕ ਨੂੰ ਮੈਚ ਆ ਸਾਰੰਗੜੇ। ਤੇ ਵੀਰ ਜੀ, ਇੰਨਾ ਕੁ ਮੈਨੂੰ ਪਰੇਸ਼ਾਨ ਕੀਤਾ ਹੋਇਆ ਆ ਰੈਫਰੀਆਂ ਨੇ, ਕਮੈਂਟਰੀ ਵਾਲਿਆਂ ਨੇ। ਕਦੀ ਕੋਈ ਫੋਨ ਕਰ ਦਿੰਦਾ ਏ, ਕਦੀ ਕੋਈ ਫੋਨ ਕਰ ਦਿੰਦਾ ਏ। ਤੇ ਮੇਰਾ ਵੀ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਸਾਰਿਆਂ ਅੱਗੇ, ਜਿਹਨੂੰ ਵੀਰ ਜੀ ਅਸੀਂ ਕਿਹਾ ਵਾ, ਜਿਹਨੂੰ ਅਸੀਂ ਸੱਦਿਆ ਹੋਇਆ ਆਪ ਖੁਦ, ਉਹੀ ਰੈਫਰੀ, ਉਹੀ ਕਮੈਂਟਰੀ ਵਾਲੇ ਵੀਰ ਜੀ ਆਉਣ। ਵੀਰ ਜੀ, ਇੰਨੇ ਕੁ ਪਰੇਸ਼ਾਨ ਹੋ ਗਿਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜਿੱਥੇ ਮੇਲੇ ਖੇਡਣ ਜਾਈਦਾ ਮੈਚ ਤੇ ਉੱਥੇ ਰੈਫਰੀ ਆਪੇ ਕਹੀ ਜਾਂਦੇ ਅਸੀਂ ਤੁਹਾਡੇ ਪਿੰਡ ਆਉਣਾ, ਅਸੀਂ ਤੁਹਾਡੇ ਪਿੰਡ ਆਉਣਾ। ਬਾਕੀ ਅਸੀਂ ਸਾਰੇ ਵੀਰਾਂ ਅੱਗੇ ਬੇਨਤੀ ਹੈ, ਅਸੀਂ ਉਹਨਾਂ ਵੀਰਾਂ ਨੂੰ ਹੀ ਖਰਚਾ ਪਾਣੀ ਦੇਵਾਂਗੇ ਜਿਨ੍ਹਾਂ ਨੂੰ ਅਸੀਂ ਸੱਦਿਆ ਹੋਇਆ ਏ। ਬਾਕੀ ਮੇਰੇ ਵੀਰ ਸਾਰੇ ਆਓ, ਮੇਲਾ ਵੇਖੋ ਤੇ ਖੁਸ਼ੀਆਂ ਮਾਣੋ।
ਸਾਰਿਆਂ ਦਾ ਸਤਿਕਾਰ ਕਰਦੇ ਅਸੀਂ, ਜਿੰਨੇ ਵੀ ਆ ਸਾਡੇ ਕਮੈਂਟਰ 'ਚ ਕੋਈ ਰੈਫਰੀ ਆ, ਪਰ ਜਿਹੜਾ ਨੂੰ ਅਸੀਂ ਆਖਿਆ ਸੱਦਾ ਪਤਾ ਦਿੱਤਾ ਉਹੋ ਹੀ, ਪਰ ਜਿਹੜਾ ਨੂੰ ਅਸੀਂ ਆਖਿਆ ਸੱਦਾ ਪਤਾ ਦਿੱਤਾ ਉਹੋ ਹੀ ਆਇਓ, ਠੀਕ ਆ। ਹੱਥ ਜੋੜ ਕੇ ਬੇਨਤੀ ਆ ਵੱਡੇ ਛੋਟਿਆਂ ਵੀਰਾਂ ਨੂੰ ਤੇ ਗੁੱਸੇ ਵਾਲੀ ਕੋਈ ਗੱਲ ਨਹੀਂ ਗੀ। ਤੇ ਕਿਉਂਕਿ ਸਾਰੇ ਫੋਨ ਕਰ ਕਰਕੇ ਪਰੇਸ਼ਾਨ ਕਰਦੇ, ਤੰਗ ਕਰਦੇ, ਤੇ ਇਦਾਂ ਫਿਰ ਸਾਰੇ ਆਪਾਂ ਤੁਹਾਨੂੰ ਪਤਾ ਕਮੈਂਟਰੀ ਨਹੀਂ ਕਰ ਸਕਦੇ ਨਾ। ਕਮੈਂਟਰੀ ਦੋਵਾਂ ਨੇ ਤੇ ਤਿੰਨਾਂ ਬੰਦਿਆਂ ਨੇ ਕਰਨੀ ਹੈ, ਉਹ ਅਸੀਂ ਬੰਦੇ ਆਖੇ ਆ ਤੇ ਰੈਫਰੀ ਵੀ ਸਾਡੇ ਆਖੇ ਆ। ਤੇ ਬਾਕੀ ਮੇਲਾ ਵੇਖਣ ਵੀਰ ਆਉਣ, ਧੰਨਵਾਦ ਮੇਲਾ ਵੇਖਣ ਵਾਲਿਆਂ ਆਇਆਂ ਦਾ, ਜੀ ਆਇਆਂ ਨੂੰ।